ਆ ਫਿਗੋ ਬਹੁਤ ਘੈਂਟ ਆ ਯਾਰ।
ਅੱਛਾ,
ਐ ਦੇਖਣ ਨੂੰ ਫਿਗੋਆਂ ਹੋਰ ਹੀ ਹੁੰਦੀਆਂ ਨੇ।
ਘੈਂਟ ਗੱਡੀ ਹੈ।
ਬਹੁਤ ਵਧੀਆ ਗੱਡੀ ਆ।
ਲੈ ਵੀ ਟਾਇਰ ਟੂਰ ਚੰਗੇ ਲੱਗੇ ਹੋਏ ਗੱਡੀ ਨੂੰ, ਵੀਲ ਕੱਪ ਨਵੇਂ ਆ, ਸੀਟ ਕਵਰ ਵੀ ਮੈਂ ਕਹਿੰਦਾ ਨਵੇਂ ਆ ਹਰਦੀਪ।
ਸੀਟ ਕਵਰ ਨਵੇਂ ਪਵਾ ਤੇ ਹੈ ਨਹੀਂ ਸੀ ਪੁਰਾਣੇ।
ਲੈ ਵੀ ਸੀਟ ਕਵਰ ਨਵੇਂ ਪਵਾਇਆ ਬਾਈ ਨੇ ਜਮਾ। ਕਿਹੜਾ ਮਾਡਲ ਹੈ ਇਹ?
ਇਹ 12 ਮਾਡਲ ਆ ਯਾਰ।
ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਲੈ ਵੀ ਹਰਦੀਪ ਕੋਲੇ ਪਹੁੰਚ ਗਿਆ ਭੰਗੂ ਮੋਟਰ ਗੈਰੇਜ ਦੇ ਫਰਮ ਤੇ, ਮਰਾਦੇ ਕਰਾਂ ਨਿਗਾਹ ਕਰ ਭੇਜ ਵੀਰੇ। ਹੋਰ ਬਾਈ ਹਰਦੀਪ ਠੀਕ ਠਾਕ ਆ?
ਵਧੀਆ, ਕੀ ਹਾਲ ਆ ਵੀਰੇ?
ਘੈਂਟ ਹੈ।
ਵਧੀਆ ਵਧੀਆ ਵਧੀਆ।
ਗੱਡੀਆਂ ਹੋਰ ਲਾਤਾ ਮੇਲਾ ਲਿਆ ਕੇ ਹੈ। ਕਿਹੜਾ ਮਾਡਲ ਹੈ ਇਹ ਸਵਿਫਟ?
ਹਾਂ, ਨਹੀਂ ਨਹੀਂ, ਇਹ 2015 ਮਾਡਲ ਆ, ਫੁੱਲ ਘੈਂਟ ਆ।
ਘੈਂਟ ਗੱਡੀ ਹੈ। ਲੈ ਵੀ ਲਾਏ ਲੂਏ ਬਹੁਤ ਵਧੀਆ ਲੱਗੇ ਤੇ ਸੋਹਣੀ ਗੱਡੀ ਹੈ, ਚੰਗੀ ਆ ਬਾਈ ਬਣ ਕੇ।
ਇੱਕ ਗੱਲ ਆਏ ਆ ਖਾਸੀਅਤ, ਇਹ ਪਹਿਲੇ ਓਨਰ ਆ।
ਹਾਂਜੀ, ਫਸਟ ਓਨਰ ਦੀ ਆ।
ਹਾਂ ਹਾਂ,
ਲੈ ਵੀ ਮਿੱਤਰੋ, ਫਸਟ ਓਨਰ ਦੀ ਗੱਡੀ ਆ, 2015 ਮਾਡਲ ਸਵਿਫਟ VDI।
VDI,
ਰੰਗ ਪੇਂਟ ਦੀ ਕਿਵੇਂ ਆ?
ਰੰਗ ਪੇਂਟ ਟੱਚਿੰਗ ਹੋਈ ਵੀ ਆ।
ਹਲਕੀ ਫੁਲਕੀ ਟੱਚਿੰਗ ਆ ਬਾਈ, ਹਲਕੀ ਫੁਲਕੀ ਟੱਚਿੰਗ ਹਰ ਇੱਕ ਗੱਡੀ ਤੇ ਮਿਲ ਜੂਗੀ।
ਹਾਂ ਹਾਂ, ਉਹ ਸਾਰੀਆਂ ਦੀ ਆ ਯਾਰ, ਸਾਰੀ
ਬਾਕੀ ਊਂ ਗੱਡੀਆਂ ਘੈਂਟ ਆ, ਸਾਫ ਸੁਥਰੀਆਂ।
ਨਾਨ ਐਕਸੀਡੈਂਟ ਕਾਰਾਂ।
ਠੀਕ ਆ ਬਾਈ, ਐਕਸੀਡੈਂਟ ਕਾਰ ਨਹੀਂ ਹੁੰਦੀ ਹਰਦੀਪ ਕੋਲੇ, ਭੰਗੂ ਮੋਟਰ ਗੈਰੇਜ ਬਰਨਾਲਾ। ਆ ਜਾਓ ਕਰੋ, ਲੈ ਜਾਓ ਚੱਕ ਕੇ। ਸਵਿਫਟ ਸਵਿਫਟ ਕਰਦੇ ਸੀਗੇ। ਮਾਂ ਰੇਟ ਇਹਦਾ
ਰੇਟ 4,20,000 ਰੁਪਏ ਦੇ ਦਾਂ।
ਇਹ ਨਾ ਰੇਟ ਬਾਹਲਾ ਯਾਰ,
ਹਾਂ, ਕੋਈ ਨੀ, ਮੌਕੇ ਤੇ ਮਾਣ ਤਾਣ ਕਰਦਾ। ਕਾਰਨ ਕੀ ਆ, ਉਹ ਕਸਟਮਰ ਫੇਰ ਆ ਕੇ ਘਟਾਉਂਦਾ ਜਦੋਂ ਪਹਿਲਾਂ ਖਿੱਚ ਕੇ ਪਾ ਦਿੰਦੇ ਆ।
ਉਹ ਨਹੀਂ ਤੂੰ ਪਹਿਲਾਂ ਹੀ ਘਟਾ ਲਾ, ਬਾਹਲਾ ਰੇਟ ਦੱਸੀ ਜਾਨਾ। ਲੈ ਵੀ ਦੋਸਤੋ, 4,20,000 ਡਿਮਾਂਡ ਆ, ਢਾ ਲਿਓ ਆ ਕੇ, ਜਵਾਬ ਨਹੀਂ ਦਿੰਦਾਗਾ। ਰੇਟ ਬਾਕੀ ਇਹਦੇ ਘੱਟ ਹੀ ਹੁੰਦੇ ਹੈਗੇ, ਆਪਣੇ ਵਾਲਾ ਕੰਮ ਹੀ ਹੈਗਾ। ਤੇ ਆਹ ਬਈ PB 19 Barnala number
ਇਹ 2013 model ਆ, ਸੈਕਿੰਡ ਓਨਰ ਦੀ ਆ, ਡੀਜ਼ਲ VDI।
13, ਸਿਲਵਰ ਕਲਰ, ਗੱਡੀ ਸੋਹਣੀ ਆ, ਇੰਜਨ ਗੇਅਰ ਦੀ ਓਕੇ ਆ,
ਹਾਂ, ਇੰਜਨ ਇਹਦਾ ਫੁੱਲ ਗਾਰੰਟੀ, ਕਿਹੜੀ ਮਰਜ਼ੀ ਲੈ ਜਾਓ।
VDI।
ਹੂੰ
ਮੈਂ ਕਹਿੰਦਾ ਇਹ ਗੱਡੀ ਅੰਦਰੋਂ ਵੀ ਸੋਹਣੀ ਆ ਯਾਰ, ਹਨਾ।
ਹੂੰ
ਲੈ ਵੀ ਅੰਦਰ ਮਰਵਾਈ ਕਰਾਂਗਾ। ਆ ਟੱਚ ਵੱਡੀ ਤੂੰ ਆਪ ਲਵਾਈ ਆ?
ਹਾਂ ਹਾਂ, ਵੀ ਲਵਾਉਣਾ ਸਾਰੀਆਂ ਚ।
ਅੱਛਾ ਯਾਰ, ਤੇ ਟੱਚ ਵਾਲੀ ਜਿਹੜੀ ਆਫਰ ਰੱਖੀ ਸੀ ਉਹ ਬੰਦ ਕਰਤੀ।
ਉਹ ਬੰਦ ਕਰਤੀ, ਬਹੁਤ ਗੱਲ ਸੀ।
ਲੈ ਵੀ 2013 ਮਾਡਲ ਸਿਲਵਰ ਕਲਰ VDI। ਇਹ ਕਿੰਨੇ ਨਾਂ ਦੀ ਹਰਦੀਪ?
ਇਹ ਹੈਗੀ ਆ ਦੂਜੇ ਨਾਂ ਦੀ।
ਦੂਜੇ ਨਾਂ ਦੀ। ਘੈਂਟ ਗੱਡੀਆਂ ਹੁੰਦੀਆਂ ਤੇਰੇ ਕੋਲੇ।
ਹਾਂਜੀ ਹਾਂਜੀ, ਰੇਟ ਇਹਦਾ 2,85,000 ਰੁਪਏ ਦੇ।
ਰੇਟ ਇਹਦਾ ਜਾਇਜ਼ ਜਿਹਾ ਦੇ ਦੇ ਯਾਰ। ਉਹ ਬਾਹਲਾ ਬਾਈ, ਬਾਹਲੇ ਰੇਟ ਮੰਗੀ ਜਾਂਦਾ ਯਾਰ, ਘੱਟ ਕਰ ਬਾਹਲਾ ਯਾਰ।
ਬਾਹਲਾ ਗਾ 13 ਮਾਡਲ ਦਾ।
ਨਹੀਂ ਨਹੀਂ ਬਾਹਲਾ ਯਾਰ, ਮੈਸੇਜ ਬਾਹਲੇ ਆਉਂਦੇ ਆ ਮੁੜ ਕੇ ਬੰਦਿਆਂ ਦੇ, ਘੱਟ ਕਰ ਰੇਟ।
ਕੋਈ ਨਹੀਂ, ਹੋਰ ਘੱਟ ਕਰ ਦਿੰਦਾ, 275 ਦੀ ਦੇ ਦਾਂਗੇ।
ਹੈ 275 ਦੀ।
275 ਦੀ।
ਲੈ ਵੀ ਲੈ ਜਾਓ ਚੱਕ ਕੇ 275 ਦੀ। ਇਹਦਾ ਰੇਟ ਦੱਸ ਕਿਰਾ ਤੇ ਮਾਡਲ ਦੱਸ।
ਇਹ 2009 ਮਾਡਲ ਆ, 30 ਤੱਕ ਪਾਸ ਕਰਾ ਕੇ ਦੇਵਾਂਗੇ, ਪੈਟਰੋਲ ਪਲੱਸ CNG ਆ।
ਠੀਕ ਹੈ ਜੀ, ਪੈਟਰੋਲ ਪਲੱਸ CNG 2009 model.
ਹਾਂ ਹਾਂ ਹਾਂ, ਇਹ ਰੇਟੇਜ ਆ।
ਕਿਹੜੀ ਗੱਡੀ ਹੈ ਇਹ? ਰਿਟੇਜ। ਠੀਕ ਆ, ਤੇ ਪਾਸਿੰਗ ਕਰਵਾ ਕੇ ਦੇਗਾ?
ਪਾਸਿੰਗ ਕਰਵਾ ਕੇ ਦਵਾਂਗੇ।
ਅੰਦਰੋਂ ਵੀ ਗੱਡੀ ਸੋਹਣੀ ਆ ਹਨਾ, ਵਧੀਆ ਓਕੇ ਆ। ਟੱਚ ਇਹਦੇ 'ਚ ਵੀ ਵੱਡੀ ਲੱਗੀ ਆ ਬਾਈ, ਟੱਚ ਟੁੱਚ ਕਰਨ ਨੂੰ ਕਮੀ ਨਹੀਂ ਛੱਡਦਾ ਹਰਦੀਪ, ਫੱਟੇ ਚੱਕੀ ਤਰ੍ਹਾਂ ਜਾਂਦਾ ਟੱਚ ਟੁੱਚ ਵਾਲੇ ਦਾ।
ਹਾਂਜੀ
ਹਰਦੀਪ ਇਹਦੀ ਪਾਸਿੰਗ ਕਰਾ ਕੇ ਦੇਗਾ, ਪੈਟਰੋਲ ਪਲੱਸ CNG, ਤੇ ਰੇਟ ਕੀ ਦੇਣਾ ਇਹਦਾ?
ਹਾਂਜੀ ਹਾਂਜੀ, ਰੇਟ ਇਹ ਦੇ ਦਾਂਗੇ 1.5 ਲੱਖ ਰੁਪਏ ਚ।
1.5 ਲੱਖ।
ਡਿਮਾਂਡ ਹੈ?
ਹਾਂ ਹਾਂ।
ਲੈ ਵੀ 1.5 ਲੱਖ ਰੁਪਏ ਡਿਮਾਂਡ ਹੈ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ।
ਕੋਈ ਚੱਕਰ ਨਹੀਂ।
ਫਿੱਗੋ ਆ ਗਈ ਆ PB 19 Barnala number ਦੀ।
ਆ ਫਿੱਗੋ ਬਹੁਤ ਘੈਂਟ ਆ ਯਾਰ।
ਅੱਛਾ,
ਐ ਦੇਖਣ ਨੂੰ ਫਿੱਗੋਆਂ ਹੋਰ ਹੀ ਹੁੰਦੀਆਂ ਨੇ।
ਘੈਂਟ ਗੱਡੀ ਹੈ।
ਬਹੁਤ ਵਧੀਆ ਗੱਡੀ ਆ।
ਲੈ ਵੀ ਟਾਇਰ ਟੂਰ ਚੰਗੇ ਲੱਗੇ ਹੋਏ ਗੱਡੀ ਨੂੰ, ਵੀਲ ਕੱਪ ਨਵੇਂ ਆ, ਸੀਟ ਕਵਰ ਵੀ ਮੈਂ ਕਹਿੰਦਾ ਨਵੇਂ ਆ ਹਰਦੀਪ।
ਸੀਟ ਕਵਰ ਨਵੇਂ ਪਵਾ ਤੇ ਹੈ ਨਹੀਂ ਜੀ ਪੁਰਾਣੇ।
ਲੈ ਵੀ ਸੀਟ ਕਵਰ ਨਵੇਂ ਪਵਾਇਆ ਬਾਈ ਨੇ ਜਮਾ। ਕਿਹੜਾ ਮਾਡਲ ਹੈ ਇਹ?
ਇਹ 12 ਮਾਡਲ ਆ ਯਾਰ ਇਹ।
2012।
ਹਾਂ।
ਰੇਟ ਬਾਈ ਇਹਦਾ?
ਰੇਟ ਦਾ 1.30।
ਨਿਗਾਟੋ ਬੜੀ ਸੋਹਣੀ ਹੈ ਯਾਰ, ਆਹ ਅਲਾਏ ਲੂਏ ਲੱਗੇ ਵੇ ਆ। ਆ ਜਾਲੀਆਂ ਜੂਲੀਆਂ ਨਾਲ ਹੀ ਦੇ ਦੇਗਾ?
ਹਾਂ, ਨਾਲ ਹੀ ਦੇ ਦਾਂਗੇ, ਕਰਨੀਆਂ।
ਮੈਂ ਤੇਰਾ ਪਤਾ ਨਹੀਂ ਨਾ, ਤੂੰ ਕੱਢ ਕੁੱਢ ਹੀ ਲੈਣਾ ਹੁੰਦਾ।
ਉਹ ਨਹੀਂ, ਆ ਲਾਉਣੇ ਆ ਗੱਡੀਆਂ ਸਮਾਨ।
ਨਹੀਂ ਕੱਢਦਾ? ਨਹੀਂ ਲਾਉਂਦਾ ਬਾਈ ਬੰਦਾ ਚੰਗਾ। ਠੀਕ ਆ ਬਾਈ, ਕਿਹੜਾ ਮਾਡਲ ਆ ਵੱਡੇ ਭਾਈ?
2010 ਮਾਡਲ, 11 ਰਜਿਸਟਰਡ।
ਸੀਟ ਕਵਰ ਨਵੇਂ ਜਮਾ।
ਹਾਂ, 11 ਰਜਿਸਟਰਡ।
2010 ਮਾਡਲ, 11 ਰਜਿਸਟਰਡ। ਠੀਕ ਆ ਜੀ।
ਹਾਂ, ਐਂਪ ਵੂਫਰ ਲੱਗਿਆ ਪਿਆ ਇਹਦੇ ਵਿੱਚ।
ਐਂਪ ਸਬਵੂਫਰ ਵਿੱਚ ਹੀ।
ਹਾਂ ਹਾਂ।
ਲੈ ਵੀ ਮਿੱਤਰੋ, ਲੈ ਜਾਓ ਚੱਕ ਕੇ ਆਲਟੋ ਕਰਾਂ। ਕਿਹੜਾ ਮਾਡਲ ਆ?
ਇਹ 10 ਮਾਡਲ ਆ।
2010 ਮਾਡਲ, PB 13।
ਆ ਪਾਸ 10 ਰਜਿਸਟਰਡ, 11 ਪਾਸਿੰਗ ਇਹਦੀ 25 ਦੇ ਐਂਡ ਤੱਕ ਪਈ ਆ।
ਠੀਕ ਆ ਜੀ।
ਠੀਕ ਆ।
ਰੇਟ ਬਾਈ ਇਹਦਾ?
ਰੇਟ ਇਹਦਾ ਹੈਗਾ ਵੀਰੇ 1,30,000 ਰੁਪਏ ਦੇਣਾ।
1,30,000 ਦੀ ਛੱਡਣੀ ਆ।
ਹਾਂ ਹਾਂ।
ਲੈ ਵੀ ਲੈ ਜਾਓ ਚੱਕ ਕੇ 1,30,000 ਦੀ ਆਲਟੋ, ਅਲਾਏ ਲੂਏ ਲੱਗਿਆ, ਸੋਹਣੀ ਗੱਡੀ ਐ, ਐਂਪ ਸਬਵੂਫਰ ਨਾਲ ਆ, ਸੀਟ ਕਵਰ ਨਵੇਂ ਆ।
ਲਾਏ ਲੱਗੇ ਆ, ਐਂਪ ਵੂਫਰ ਲੱਗਿਆ, ਏਸੀ, ਸੀਟ ਕਵਰ ਸਾਰਾ ਕੁਝ ਵਧੀਆ। ਹਾਂਜੀ ਹਾਂਜੀ।
ਤੇ ਆਹ ਸਵਿਫਟ ਦੀ ਕੀ ਗੱਲਬਾਤ ਆ?
ਇਹ 2008 ਮਾਡਲ ਆ, ਡੀਜ਼ਲ ਆ ਇਹ।
ਠੀਕ ਆ ਜੀ। ਡੀਜ਼ਲ ਦੀ, ਠੀਕ ਆ ਜੀ।
ਇਹ ਆਪਾਂ 30 ਤੱਕ ਪਾਸ ਕਰਾ ਕੇ ਦਵਾਂਗੇ।
ਲੈ ਵੀ 30 ਤੱਕ ਪਾਸ ਕਰਾ ਕੇ ਦੂ ਤੁਹਾਨੂੰ, ਡੀਜ਼ਲ ਦੀ ਗੱਡੀ ਆ, 2008 ਮਾਡਲ ਹੈ।
8 ਮਾਡਲ ਆ, ਹਾਂਜੀ ਹਾਂਜੀ।
ਗੱਡੀ ਘੈਂਟ ਆਊ?
ਗੱਡੀ ਫੁੱਲ ਘੈਂਟ ਆ, ਸੀਟ ਸੂਟ ਕਵਰ ਨਵੇਂ ਆ।
ਇੰਜਨ ਗੇਅਰ ਦੀ ਓਕੇ ਆ?
ਇੰਜਣ ਗੇਅਰ ਦੀ ਤਾਂ ਯਾਰ ਕੋਈ ਵੀ ਗੱਡੀ ਲੈ ਲਾ ਵੀਰੇ, ਫੁੱਲ ਗਾਰੰਟੀ ਮਿਲੂਗੀ।
ਸੀਟ ਕਵਰ ਇਹਦੇ ਚ ਵੀ ਨਵੀਂ ਲੱਗਦੀ ਆ।
ਸੀਟ ਕਵਰ ਸਾਰੀ ਨਵੇਂ ਪਾ ਕੇ ਦਿੰਦੇ ਆ ਅਸੀਂ।
ਤੇ ਵੀ ਸੀਟ ਕਵਰ ਨਵੇਂ ਪਵਾ ਕੇ ਜਾਂਦਾ ਬੰਦਾ, ਜਿਵੇਂ ਐਲਸੀਡੀਆਂ ਦੀ ਆਫਰ ਰੱਖੀ ਸੀ, ਮਤਲਬ ਸੀਟ ਕਵਰ ਦੀ ਆਫਰ ਲਾਤੀ।
ਹਾਂਜੀ ਹਾਂਜੀ, ਆਹੀ ਗੱਲ ਆ।
ਸਹੀ ਗੱਲ ਆ। ਠੀਕ ਆ।
ਇਹਦਾ ਰੇਟ ਵੀਰੇ 1,65,000 ਰੁਪਿਆ।
1,65,000 ਛੱਡਣੀ ਆ?
ਹਾਂ ਹਾਂ, ਛੱਡਣੀ ਆ।
ਲੈ ਵੀ 1,65,000 ਦੀ ਛੱਡਣੀ ਆ, ਹੁਣ ਰੇਟ ਜਾਇਜ਼ ਦੇਣ ਲੱਗ ਗਿਆ। ਆ ਗਿਆ ਬਾਈ ਅੱਗੇ ਵਾਲੀ ਲਾਈਨ ਤੇ ਆ ਗਿਆ, ਪਹਿਲਾਂ ਵਾਲੀ ਤੇ।
ਯਾਰ ਮੈਂ ਕਹਿ ਕੇ ਹਟਿਆ, ਪਤਾ ਕੀ ਆ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਹਾਂਜੀ, ਠੀਕ ਆ ਜੀ।
ਟੱਚਿੰਗ ਸਾਡੇ ਸਾਰੀਆਂ ਗੱਡੀਆਂ ਦੀ ਹੁੰਦੀ ਹੈ, ਕਿਉਂਕਿ ਅਸੀਂ ਆਪ ਲਿਆ ਕੇ, ਆਪ ਖਰੀਦ ਕੇ, ਆਪ ਤਿਆਰ ਕਰਕੇ ਵੇਚਦੇ ਆ।
ਠੀਕ ਆ ਜੀ।
ਉਹਦੇ ਕਾਰਨ ਜਿਹੜੀ ਹੁਣ ਝਰੀਟਾਂ ਚੱਪੇ ਹੁੰਦੇ ਆ।
ਤੂੰ ਆਪ ਮਕੈਨ ਕਰਦੀ ਬਣ।
ਹਾਂ ਹਾਂ, ਉਹ ਤਾਂ ਉਹ ਜਿਹੜੇ ਝਰੀਟੇ ਚੱਪੇ ਹੁੰਦੇ ਆ, ਉਹ ਕਰਨਾ ਹੀ ਪੈਂਦਾ ਲੋਟ, ਕਿਉਂਕਿ ਫਿਰ ਗਾਹਕ ਦੇ ਪਸੰਦ ਨਹੀਂ ਆਉਂਦੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਅੰਦਰ ਬਾਹਰ ਮਰਵਾਈ ਕਰਾਂਗੇ, ਘੈਂਟ ਆ ਗੱਡੀ।
ਨੌਨ ਐਕਸੀਡੈਂਟ ਹੋਣਗੀਆਂ ਸਾਰੀਆਂ ਕਾਰ, ਐਕਸੀਡੈਂਟ ਦੀ ਗਾਰੰਟੀ ਹੈ, ਐਕਸੀਡੈਂਟ ਨਹੀਂ ਹੋਊਗੀ ਕਾਰ।
ਠੀਕ ਆ ਬਈ। ਲੈ ਵੀ ਹਰਦੀਪ ਕੋਲੇ ਐਕਸੀਡੈਂਟ ਵਾਲੀ ਤਾਂ ਝਰੀਟ ਵੀ ਨਹੀਂ ਹੁੰਦੀ ਕਿਤੇ ਗੱਡੀ ਦੇ, ਘੈਂਟ ਗੱਡੀਆਂ। ਨੰਬਰ ਸੋਹਣਾ ਗੱਡੀ ਦਾ ਹਨਾ।
ਹਾਂ ਹਾਂ।
ਇਹਦਾ ਰੇਟ ਕੀ ਆ?
ਇਹਦਾ ਰੇਟ 2.5 ਲੱਖ ਰੁਪਈਆ ਵੀਰੇ।
2.5 ਲੱਖ ਰੁਪਏ ਡਿਮਾਂਡ ਆ।
ਨਹੀਂ, ਹਾਂ, ਤੇ ਬਾਕੀ ਨਹੀਂ ਨਹੀਂ, ਇਹਦਾ ਲੋਨ ਇਹਦੇ ਲੋਨ ਵੀ ਹੋ ਜੂ।
ਇਹਦਾ ਯਾਰ ਜ਼ਿਆਦੇ ਉਹਦੇ ਚ ਘਟਾਤਾ, ਇਹਦਾ ਜ਼ਿਆਦੇ ਕਰਤਾ।
ਨਹੀਂ, ਗੱਡੀ ਫਸਟ ਓਨਰ ਆ ਵੀਰੇ, ਪਹਿਲੇ ਨਾਂ ਦੀ ਕਾਰ ਆ।
ਪਹਿਲੇ ਨਾਂ ਦੀ ਹੈ। ਲੈ ਵੀ ਪਹਿਲੇ ਨਾਂ ਦੀ ਹੈ ਮਿੱਤਰੋ, ਰੇਟ ਥੋੜਾ ਜਿਹਾ ਜਾਇਜ਼ ਕਰ ਯਾਰ।
ਹਾਂ, ਕੋਈ ਨਹੀਂ, ਮੌਕੇ ਤੇ ਕਰ ਲਾਂਗੇ ਜਿਹੜਾ ਹੋਊਗਾ।
ਡਿਮਾਂਡ ਆ।
ਹਾਂ ਹਾਂ।
ਲੈ ਵੀ 2.5 ਲੱਖ ਦੀ ਡਿਮਾਂਡ ਆ ਗਈ। ਉਹੀ ਮੇਰੇ ਵਾਲਾ ਡਾਇਲੌਗ ਢਾ ਲਿਓ ਆ ਕੇ ਬਾਈ, ਕਰ ਦੂ ਘੱਟ, ਆਪੇ ਕਰੂ ਬਾਈ। ਲੈ ਵੀ ਇਹਦੇ ਬਾਰੇ ਦੱਸੀ ਕਰਾਂ।
ਇਹ 2006 ਮਾਡਲ ਆ।
ਇਹ PB 30 ਕਿੱਥੋਂ ਦਾ? ਮੁਕਤਸਰ, ਮੁਕਤਸਰ ਦਾ ਹਨਾ।
ਇਹ ਮੁਕਤਸਰ ਸਾਹਿਬ ਦਾ।
ਠੀਕ ਆ।
ਇਹ 2030 ਮਾਡਲ ਆ ਵੀਰੇ, 26 ਤੱਕ ਪਾਸ ਆ।
ਕਿੰਨਾ ਮਾਡਲ ਆ ਜੀ?
2000 2006 ਮਾਡਲ, ਸੌਰੀ।
2006 ਮਾਡਲ ਆ, ਕੋਈ ਗੱਲ ਨਹੀਂ ਬਾਈ।
ਹਾਂ, ਉਹ PB 30 number ਸੀ ਨਾ, ਮੈਂ ਭੁਲੇਖਾ ਕਰ ਗਿਆ।
PB 30 number ਸੀ ਮੁਕਤਸਰ ਦਾ, 2006 ਮਾਡਲ ਹੈ ਤੇ ਘੈਂਟ ਗੱਡੀ ਆ ਬਾਈ, ਚਿੱਟੇ ਕਲਰ ਦੇ ਵਿੱਚ ਆ, ਸਾਫ ਸੁਥਰੀ ਆ ਐਂਡ ਇੰਜਨ ਗੇਅਰ the okay ਆ ਬਾਈ।
ਹਾਂ, ਓਕੇ ਆ ਵੀਰੇ। ਇਹ ਪੈਟਰੋਲ ਦੀ ਆ, 2006 ਮਾਡਲ, 26 ਤੱਕ ਪਾਸ, ਕੱਲੀ ਪੈਟਰੋਲ।
ਠੀਕ ਆ ਬਾਈ ਜੀ। ਅੱਛਾ, ਪੈਟਰੋਲ ਦੀ ਹੈ, ਕੱਲੀ ਪੈਟਰੋਲ ਦੀ ਹੈ। ਲੈ ਵੀ ਕੱਲੀ ਪੈਟਰੋਲ ਦੀ, ਰੇਟ ਇਹਦਾ ਜਾਇਜ਼ ਜਾਇਜ਼ ਜੀ।
1.30।
ਡਿਮਾਂਡ ਹੈ ਲਈ ਵੀ 1,30,000 ਦੀ ਡਿਮਾਂਡ ਹੈ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ, ਸੰਪਰਕ ਕਰ ਲਓ, ਨੰਬਰ ਸਕਰੀਨ ਤੇ ਛੱਡ ਦਿਆਂਗੇ।
ਹਾਂ।
ਇੱਕ i20 ਆ ਗਈ ਹੈ, PB 19, ਇਹ ਵੀ ਬਰਨਾਲਾ ਨੰਬਰ ਹੈ।
ਇਹ i20 ਹੈਗੀ ਆ, 9 ਮਾਡਲ, ਬਰਨਾਲਾ ਨੰਬਰ।
ਠੀਕ ਹੈ ਜੀ।
ਇਹ ਪੈਟਰੋਲ ਪਲੱਸ CNG ਆ, 29 ਤੱਕ ਪਾਸ ਆ।
ਪਾਸਿੰਗ ਬਾਈ? ਪਾਸਿੰਗ ਵੱਡੇ ਭਾਈ? ਪਾਸਿੰਗ ਬਹੁਤ ਆ ਯਾਰ ਜੀ, ਹਨਾ?
ਹਾਂ ਹਾਂ,
29 ਤੱਕ ਪਾਸਿੰਗ, ਰੇਟ ਜਾਇਜ਼ ਆ ਦੇ ਦੇ।
ਅੰਦਰੋਂ ਬਹੁਤ ਸੋਹਣੀ ਆ ਗੱਡੀ, ਸੀਟ ਸੂਟ ਵਗੈਰਾ ਵਧੀਆ ਲੱਗੇ ਹੋਏ ਆ,
ਸੋਹਣੀ ਆ ਗੱਡੀ। ਲੈ ਵੀ ਇੱਧਰ ਦੀ ਲੰਘ ਜਾ ਕਰਾ ਕੈਮਰਾਮੈਨ ਗੁਰਭੇਜ ਵੀਰੇ ਤੇ ਦਿਖਾ ਕਰਾਂ ਮਾੜੀ ਜੀ ਗੱਡੀ ਅੰਦਰ। ਹਰਦੀਪ ਅੱਜ ਬਾਈ ਖੁਸ਼ ਆ ਤੇ ਗੱਡੀਆਂ ਦੇ ਰੇਟ ਜਾਇਜ਼ ਹੀ ਦੇਈ ਜਾਂਦਾ।
ਚੋਟੀ ਦੀ ਆ ਪੂਰੀ ਗੱਡੀ।
ਸੀਟ ਕਵਰ ਨਵੇਂ ਇਹਦੇ ਵੀ ਹਨਾ?
ਹਾਂ, ਸੀਟ ਕਵਰ ਨਵੇਂ ਆ।
ਗੱਡੀ ਸੋਹਣੀ ਅੰਦਰੋਂ ਵੀ।
ਹਾਂ ਹਾਂ ਬਾਈ, ਇਹਦਾ ਰੇਟ ਜਾਇਜ਼ ਹੈਗਾ, 1,60,000 ਰੁਪਏ ਚ ਦੇ ਦਾਂਗੇ ਬਾਈ।
ਲੈ ਰੇਟ ਜਾਇਜ਼ ਆ ਦੇ ਦਿੰਦਾ ਬਾਈ। 1,60,000 ਚ 9 ਮਾਡਲ, 29 ਤੱਕ ਪਾਸ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲੈ ਵੀ ਨੰਬਰ ਸਕਰੀਨ ਤੇ ਸੰਪਰਕ ਕਰ ਲਿਓ ਹਰਦੀਪ ਨਾਲ। ਗੱਡੀਆਂ ਦਾ ਮੇਲਾ ਹੀ ਹੁੰਦਾ ਇਹਦੇ ਕੋਲੇ, ਬਹੁਤ ਜ਼ਿਆਦਾ ਗੱਡੀਆਂ ਦੀ ਭਰਮਾਰ ਆ ਗਈ। ਲੈ ਵੀ ਇੱਧਰ ਮਰਵਾ ਦੀ ਨਿਗਾਹ, ਇੱਧਰ ਵੀ ਮਰਵਾ ਦੀ ਕਰਾ, ਗੱਡੀਆਂ ਗੱਡੀਆਂ ਲਾਈ ਬੈਠਾ ਇਹ।
ਪਰਲੇ ਪਾਸੇ ਸੜਕ ਤੇ ਵੀ ਨੇ, ਉੱਧਰ ਵੀ ਚੱਲਦੇ ਆਪਾਂ, ਜਾਮ ਲੱਗਿਆ ਪਿਆ ਜੀ।
ਸੜਕ ਦੇ ਪਰਲੇ ਪਾਸੇ ਵੀ ਆ ਬਾਈ, ਥੋੜਾ ਜਾਮ ਲੱਗਿਆ ਕਰਕੇ ਗੱਡੀਆਂ ਦਿਖਾਈਆਂ ਨਹੀਂ ਜਾਂਦੀਆਂ। ਦੂਜੇ ਬਲੌਕ 'ਚ ਆਪਾਂ ਪਾਉਣੇ ਆ ਵੀਡੀਓ ਤੇ ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ ਤੇ ਪੇਜ ਨੂੰ ਫੋਲੋ ਕਰ ਲਿਆ ਕਰੋ। ਧੰਨਵਾਦ ਜੀ।